ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ। ਛੋਟੇ ਸਾਹਿਬਜ਼ਾਦਿਆਂ ਨੂੰ ਨਮਨ ਕੀਤਾ ਜਾ ਰਿਹਾ ਹੈ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ ਤੇ ਮਾਤਾ ਗੁਜਰ ਕੌਰ ਹੋਰਾਂ ਦਾ ਵੀ ਜਿਹੜਾ ਜ਼ਿਕਰ ਆ ਉਹ ਆਉਂਦਾ ਹੀ ਆਉਂਦਾ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ, ਸਮਾਗਮ ਕੀਤੇ ਜਾ ਰਹੇ ਨੇ, ਕੀਰਤਨ ਦਰਬਾਰ ਸਜਾਏ ਜਾ ਰਹੇ ਨੇ, ਨਗਰ ਕੀਰਤਨ ਕੱਢੇ ਜਾ ਰਹੇ ਨੇ। ਤਾਂ ਕੁੱਲ ਮਿਲਾ ਕੇ ਪੂਰਾ ਪੰਜਾਬ ਇਸ ਵੇਲੇ ਸ਼ਰਧਾ ਦੇ ਵਿੱਚ ਰੰਗਿਆ ਹੋਇਆ, ਡੁੱਬਿਆ ਹੋਇਆ ਨਜ਼ਰ ਆ ਰਿਹਾ ਹੈ ਤੇ ਖਾਸ ਤੌਰ ਦੇ ਉੱਤੇ ਸ਼ਰਧਾ ਅਜਿਹੀ ਹੈ ਕਿ ਹਰ ਮਨ ਭਾਵੁਕ ਹੈ। ਜਦੋਂ ਅਸੀਂ ਸੋਚਦੇ ਹਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ, ਗੁਰੂ ਗੋਬਿੰਦ ਸਿੰਘ ਹੋਰਾਂ ਦੇ ਪਰਿਵਾਰ ਨੂੰ, ਕਿ ਕਿਵੇਂ ਉਹਨਾਂ ਨੇ ਸਿੱਖ ਕੌਮ ਵਾਸਤੇ ਆਪਣੀਆਂ ਸ਼ਹਾਦਤਾਂ ਦੇ ਦਿੱਤੀਆਂ, ਤਾਂ ਮਨ ਭਰ ਆਉਂਦਾ ਹੈ, ਅੱਖਾਂ ਦੇ ਵਿੱਚ ਆਪ ਮੁਹਾਰੇ ਇੱਕ ਹੰਝੂ ਨੁਮਾ ਜਿਹੜੀ ਆ ਉਹ ਪਾਣੀ ਨਿਕਲ ਆਉਂਦਾ ਹੈ। ਤਾਂ ਕੁੱਲ ਮਿਲਾ ਕੇ ਕਾਫੀ ਜਿਹੜਾ ਭਾਵੁਕ ਪਲ ਨੇ। ਤਾਂ ਵੱਖ-ਵੱਖ ਥਾਵਾਂ ਦੇ ਉੱਤੇ ਸ਼ਹੀਦੀ ਸਭਾਵਾਂ ਨੇ ਉਹ ਚੱਲ ਰਹੀਆਂ ਨੇ ਜੀ।
ਚੋਰਾ ਕਰੀ ਨਾ ਕਿਲੇ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ।
ਹੂੰ
ਤੇ ਇੱਕ ਹੁਲਾਸ ਭਰਨ ਵਾਲਾ ਸਾਡਾ ਜਿਹੜਾ ਕਿ ਸਿੱਖ ਧਰਮ ਆ ਨਾ ਜੀ, ਇਹਦੇ ਵਿੱਚ ਢਾਡੀਆਂ ਨੇ ਬਾਰਾਂ ਗਾ ਗਾ ਕੇ, ਕਵੀਸ਼ਰੀਆਂ ਨੇ ਬਾਰਾਂ ਗਾ ਗਾ ਕੇ ਇਸ ਦੇ ਵਿੱਚ ਨਾ ਵੀਰ ਰਸ ਵੱਧ ਭਰਤਾ।
ਹੂੰ ਹੂੰ
ਸਾਡੇ ਸਿੱਖ ਧਰਮ ਵਿੱਚ ਵੀਰ ਰਸ ਦਾ ਤੁਹਾਨੂੰ ਬਹੁਤ ਜ਼ਿਆਦਾ ਮਿਲੇਗਾ, ਜਦ ਕਿ ਇਹਦੇ ਵਿੱਚ ਕਰੁਣਾ ਰਸ ਬਹੁਤ ਜ਼ਿਆਦਾ ਆ। ਸਿੱਖ ਧਰਮ ਵਿੱਚ ਨਾ ਕਰੁਣਾ ਰਸ ਬਹੁਤ ਜ਼ਿਆਦਾ ਆ। ਇਹਦੇ ਵਿੱਚ ਭਾਵੇਂ ਕਿ ਅਸੀਂ ਉਸ ਵੇਲੇ ਵੀ ਇਹੀ ਅਰਦਾਸ ਕਰਦੇ ਹਾਂ, ਜਦੋਂ ਕੋਈ ਬੱਚਾ ਵੀ ਮਰਦਾ ਹੈ, ਜਦੋਂ ਕੋਈ ਜਵਾਨ ਵੀ ਮਰਦਾ, ਤਾਂ ਵੀ ਅਸੀਂ ਆਖਰ ਵਿੱਚ ਆਨੰਦ ਸਾਹਿਬ ਦਾ ਪਾਠ ਜ਼ਰੂਰ ਕਰਦੇ ਹਾਂ, ਆਨੰਦ ਪਿਆ ਮੇਰੀ ਮਾਏ।
ਹੂੰ
ਸਾਡੇ ਸਿੱਖ ਧਰਮ ਦਾ ਇਹ ਸੰਕਲਪ ਹੈ, ਸਾਡੇ ਸਿੱਖ ਧਰਮ ਦੀਆਂ ਇਹ ਰਵਾਇਤਾਂ ਨੇ ਕਿ ਅਸੀਂ ਕਰੁਣਾ ਰਸ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਆ। ਜਿਹਨੇ ਕਰੁਣਾ ਰਸ ਗਾਇਆ ਨਾ ਜੀ, ਉਹਨੂੰ ਇਹ ਲੋਕ ਬੈਨ ਕਰ ਦਿੰਦੇ ਆ ਸ਼੍ਰੋਮਣੀ ਕਮੇਟੀ ਵਾਲੇ। ਉਹ ਕਹਿੰਦੇ ਵੀਰ ਰਸ ਹੀ ਗਾਓ। ਸਾਡੇ ਲੋਕ ਨਾ ਇਹ ਇਹ ਵੀ ਕਹਿੰਦੇ ਆ ਯਾਰ ਉਹਨੂੰ ਫਾਂਸੀ ਹੋ ਗਈ, ਫਿਰ ਸਾਡੇ ਤਾਂ ਸ਼ਹੀਦੀਆਂ ਦਾ, ਸਾਡੇ ਤਾਂ ਸ਼ਹੀਦ ਨੇ ਲੋਕ, ਸਾਡੇ ਤਾਂ ਸ਼ਹੀਦ ਹੁੰਦੇ ਹੀ ਆ। ਸ਼ਹੀਦੀਆਂ ਵਾਲੇ ਪਾਸੇ ਜ਼ਿਆਦਾ ਪ੍ਰੇਰਿਤ ਕੀਤਾ ਜਾਂਦਾ। ਮਾਰ ਦੋ ਫਲਾਣੇ ਨੂੰ ਮਾਰ ਦੋ, ਕੋਈ ਚੱਕਰ ਦੀ ਗੱਲ ਨਹੀਂ, ਜੇਲ੍ਹ ਕੱਟ ਲਓਗੇ ਵੀ ਦਿੱਕਤ ਹੈ। ਮਗਰ ਵੀਰ ਰਸ ਵਾਲੇ ਪਾਸੇ ਅਸੀਂ ਜ਼ਿਆਦਾ ਚੱਲਦੇ ਹਾਂ, ਮਾਰ ਕਾਟ ਵਾਲੇ ਪਾਸੇ ਜ਼ਿਆਦਾ, ਜਦ ਕਿ ਸਾਡਾ ਧਰਮ ਕਰੁਣਾ ਰਸ ਸਿਖਾਉਂਦਾ ਹੈ। ਕਿੱਡਾ ਕੀ ਦਿਨ ਹੋਣਗੇ ਉਹ, ਅਸੀਂ ਤਾਂ ਸੋਚ ਵੀ ਨਹੀਂ ਸਕਦੇ, ਸਾਡੇ ਤਾਂ ਨਿਗਾਹ ਵਿੱਚ ਵੀ ਨਹੀਂ ਗੱਲ ਆਉਂਦੀ ਉਹ, ਜਦੋਂ ਉਹ ਉਹ ਸਮਾਂ ਹੋਏਗਾ। ਇੱਕ ਨਾ ਮੈਂ ਦੇਖ ਰਿਹਾ ਸੀ ਵੀਡੀਓ ਕਿ ਇੱਕ ਮਾਂ ਆਪਣੇ ਚਾਰ ਸਾਲ ਦੇ ਪੁੱਤ ਨੂੰ ਬਰਫ਼ 'ਚ ਬਿਠਾ ਬਿਠਾ ਕੇ ਨਲਾ ਰਹੀ ਆ
ਹੂੰ
ਸਰਦੀ ਵਿੱਚ। ਉਹ ਕਹਿੰਦੀ ਆ ਉਹ ਕਹਿੰਦੀ ਆ ਵੀ ਮੇਰੇ ਬੱਚੇ ਨੂੰ ਵੀ ਉਹ ਸ਼ਰਧਾਂਜਲੀ ਪੇਸ਼ ਕਰ ਰਹੀ ਹਾਂ ਮੈਂ।
ਸਾਹਿਬਜ਼ਾਦਿਆਂ ਨੂੰ, ਚਾਰ ਸਾਲ ਦੇ ਬੱਚੇ ਨੂੰ ਬਰਫ਼ 'ਚ ਨਲਾ ਕੇ ਇੱਦਾਂ ਸ਼ਰਧਾਂਜਲੀ ਪੇਸ਼ ਨਹੀਂ ਹੁੰਦੀ ਚਾਰ ਮਿੰਟ ਲਈ, ਚਾਰ ਮਿੰਟ ਦੋ ਮਿੰਟ ਲਈ ਸ਼ਰਧਾਂਜਲੀ, ਤੁਸੀਂ ਨਾ ਬੱਚਾ ਮਾਰ ਲਿਓ ਆਪਣਾ।
ਹੂੰ।
ਉਹਨਾਂ ਬਾਬਿਆਂ 'ਚ ਕੋਈ ਤਾਕਤ ਸੀਗੀ, ਉਹ ਗੁਰੂ ਗੋਬਿੰਦ ਸਿੰਘ ਦੇ ਬੱਚੇ ਸੀ ਮਾਤਾ, ਉਹਨਾਂ ਬੱਚਿਆਂ ਵਿੱਚ ਤਾਕਤ ਸੀ। ਅੱਜ ਕੱਲ੍ਹ ਮੈਂ ਇੱਕ ਹੋਰ ਵੀ ਹਾਂ, ਇੱਕ ਨਾ ਸਾਡੇ ਟੋਨੀ ਟੋਨੀ ਸਪੇਰੋ, ਸਪੈਰੋ ਕਹਿੰਦਾ ਮੈਂ ਤਾਂ ਉਹਨੂੰ, ਪਟਿਆਲੇ ਵਿੱਚ ਨੇ ਉਹ ਵੀ, ਮਤਲਬ ਕਿ ਸ਼ਾਇਦ ਜਦੋਂ ਬਾਬੇ ਸਾਹਿਬਜ਼ਾਦਿਆਂ ਦਾ ਸ਼ਹਾਦਤ ਦੇ ਦਿਨ ਹੋਣਗੇ, ਉਹ ਮੈਂ ਕਿਹਾ ਉਹਨਾਂ ਦਿਨਾਂ ਵਿੱਚ ਰਾਤ ਨੂੰ ਬਾਰਾਂ ਵਜੇ ਨਹਾਉਂਦੇ ਹੁੰਦੇ ਆ ਬਰਫ਼ ਨਾਲ, ਕੁਆਂਟਲ ਦੋ ਕੁਆਂਟਲ ਬਰਫ਼ ਮੰਗਾ ਲੈਂਦੇ ਆ ਉਹ, ਅਤੇ ਉਹ ਸ਼ਰਧਾ ਦੇ ਫੁੱਲ ਭੇਟ ਕਰਦੇ ਆ।
ਹੂੰ ਹੂੰ
ਸਪੈਰੋ ਤਾਂ ਕਹਿੰਦੇ ਹਨ ਵੀ ਕੋਈ ਚਿੜੀਆਂ ਨਾ, ਹੋਮ ਸਪੈਰੋ ਜਿਹੜੀਆਂ ਘਰੇਲੂ ਚਿੜੀਆਂ ਹੁੰਦੀਆਂ ਨੇ, ਉਹਦੇ ਘਰ ਰੱਖੀਆਂ ਹੁੰਦੀਆਂ, ਬਹੁਤ ਜ਼ਿਆਦਾ ਚਿੜੀਆਂ ਨੇ ਪਟਿਆਲੇ 'ਚ ਨੇ, ਗੁਰਬਖਸ਼ ਕਲੋਨੀ ਮੇਰੇ ਖਿਆਲ 'ਚ ਰਹਿੰਦੇ ਆ ਉਹ। ਅਤੇ ਇੱਦਾਂ ਸ਼ਰਧਾ ਦੇ ਫੁੱਲ ਅਰਪ, ਉਹ ਹਿੰਦੂ ਹੈ ਮੇਰੇ ਖਿਆਲ 'ਚ, ਬ੍ਰਾਹਮਣ I think.
ਹੂੰ
ਉਹ ਕਹਿੰਦਾ ਵੀ ਸਿੱਖ ਧਰਮ ਦੇ ਨਾਲ ਜੇ ਅਸੀਂ ਸਿੱਖ ਧਰਮ ਦੇ ਵਿੱਚ ਇੱਦਾਂ ਨਾ ਕੀਤਾ ਜਾਂਦਾ ਤਾਂ ਸਾਡੇ ਹਿੰਦੂ ਧਰਮ ਵਿੱਚ ਕੁਛ ਨਹੀਂ ਬਚਣਾ ਸੀਗਾ।
ਜੀ।
ਸ਼ਰਧਾ ਕੁਛ ਵੀ ਕਰ ਸਕਦੀ ਆ। ਮਾਛੀਵਾੜਾ ਦਾ ਸ਼ਹੀਦੀ ਸਭਾ ਜਿਹੜੀ ਚੱਲ ਰਹੀ ਹੈ ਜੀ ਇਸ ਟਾਈਮ, ਕੱਲ੍ਹ ਬਹੁਤ ਸੰਗਤ ਪਹੁੰਚੀ ਹੈ, ਅੱਜ ਆਖਰੀ ਦਿਨ ਆ ਉੱਥੇ। ਫਤਿਹਗੜ੍ਹ ਸਾਹਿਬ ਦੀ ਸ਼ਹੀਦੀ ਸਭਾ ਜਿਹੜੀ ਹੈਗੀ ਆ ਉਹ ਸ਼ੁਰੂ ਹੋਣੀ ਆ। ਉਸ ਸਭਾ ਦੇ ਵਿੱਚ ਬਹੁਤ ਸੰਗਤ ਪਹੁੰਚਦੀ ਆ। ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਸ ਵਾਰੀ ਕੁਝ ਐਗਰੋ ਵੇਸਟ ਜਿਹੜੇ ਹੈਗੇ ਨੇ ਬਰਤਨ, ਵਾਤਾਵਰਨ ਪੱਖੀ ਬਰਤਨ ਵੰਡਣ ਦਾ ਫੈਸਲਾ ਕੀਤਾ ਉੱਥੇ ਲੰਗਰ ਵਾਲਿਆਂ ਨੂੰ ਕਿ ਭਾਈ ਬਰਤਨ, ਵਧੀਆ ਫੈਸਲਾ ਜੀ ਇਹ।
ਹੂੰ
ਸਰਕਾਰ ਅੱਜ ਵੀ ਜਾਇਜ਼ਾ, ਕੱਲ੍ਹ ਵੀ ਜਾਇਜ਼ਾ ਲਿਆ ਸਰਕਾਰ ਨੇ ਜਾ ਕੇ ਉੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਕੀ ਹਾਲਾਤ ਨੇ, ਕਿੱਦਾਂ ਉੱਥੇ ਚੱਲਣਾ। ਅਤੇ ਚਲੋ ਸ਼ਹੀਦੀ ਸਭਾ ਜੀ ਉੱਥੇ ਪਹਿਲਾਂ ਤਾਂ ਕੁਛ ਹੋਰ ਤਰ੍ਹਾਂ ਮਨਾਉਂਦੇ ਸੀ, ਅੱਜ ਤਾਂ ਮੇਲੇ ਤੌਰ 'ਤੇ ਲੈਂਦੇ ਜੀ, ਪਰ ਫਿਰ ਵੀ ਲੋਕ ਸਮਝਦੇ ਤਾਂ ਹੈ, ਗੱਲ ਤਾਂ ਸਮਝਦੇ ਆ ਲੋਕ।
ਜੀ। ਹੂੰ ਬਿਲਕੁਲ।
ਅਸੀਂ ਮਤਲਬ ਕਿ ਨਾ ਹਰ ਚੀਜ਼ ਨੂੰ ਆਪਣੇ ਤਰੀਕੇ ਮੁਤਾਬਕ ਢਾਲ ਲੈਂਦੇ ਹਾਂ। ਕੱਲ੍ਹ ਬੀਜੇਪੀ ਨੇ ਵੀ ਆਪਣੇ ਤਰੀਕੇ ਮੁਤਾਬਕ ਢਾਲਣ ਦੀ ਕੋਸ਼ਿਸ਼ ਕੀਤੀ ਆ ਬਾਬੇ ਸਾਹਿਬਜ਼ਾਦਿਆਂ ਦੇ ਮਾਮਲੇ ਨੂੰ। ਇੱਕ ਤਾਂ ਉਹਨਾਂ ਨੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਨੇ ਜੀ ਬੀਜੇਪੀ ਵਾਲੇ, ਕੇਂਦਰ ਸਰਕਾਰ, ਪਰਿਵਾਰ ਭਲਾਈ ਮੰਤਰਾਲਾ ਕੇਂਦਰ ਸਰਕਾਰ ਦਾ, ਉਹ ਇੱਕ ਸਿਰ ਤੋਂ ਮੋਨਾ ਬੱਚਾ ਹੈਗਾ, ਸਿਰ ਤੋਂ ਮੋਨੇ ਬੱਚੇ ਦੇ ਹੱਥ 'ਚ ਕੁਛ ਫੜਾ ਕੇ ਅਤੇ ਉਹ ਵੀਰ ਬਾਲ ਦਿਵਸ ਦਾ ਸੰਦੇਸ਼ ਦੇ ਰਿਹਾ। ਵੈਸੇ ਗਲਤ ਗੱਲ ਆ ਇਹ। ਬਾਬੇ ਜਿਹੜੇ ਹੈਗੇ ਨੇ ਉਹਨਾਂ ਨੇ ਤਾਂ ਆਪਣੇ ਪੱਗਾਂ ਵਾਸਤੇ, ਆਪਣੇ ਸਿਰ ਵਾਸਤੇ, ਆਪਣੇ ਸਿਰ ਦੀਆਂ ਪੱਗਾਂ ਬਚਾਉਣ ਵਾਸਤੇ ਸ਼ਹਾਦਤ ਦਿੱਤੀ ਆ, ਅਤੇ ਇਹ ਉਹਨਾਂ ਬਾਬਿਆਂ ਦੀ ਸ਼ਹਾਦਤ ਦੇ ਨੂੰ ਮਨਾਉਣ ਵਾਸਤੇ, ਉਹ ਦਿਵਸ ਮਨਾਉਣ ਵਾਸਤੇ ਸਿਰ ਤੋਂ ਪੱਗ ਬਿਹੋਣੇ, ਸਿਰ ਤੋਂ ਢਕਿਆ ਵੀ ਨਹੀਂ ਬੰਦਾ ਹੈਗਾ, ਉਸ ਪੱਗ ਬਿਹੋਣੇ ਬੱਚੇ ਤੋਂ ਉਹ ਕਾ ਉਹਦੇ ਵਿੱਚ ਦਿਖਾ ਰਹੇ ਨੇ। ਇਹ ਬੜੀ ਗਲਤ ਗੱਲ ਕੀਤੀ ਹੈ ਬੀਜੇਪੀ ਨੇ।
ਦੂਜੀ ਗੱਲ ਹੈ, ਇੱਕ ਹੋਰ ਕਾਰਟੂਨ ਜਾਰੀ ਕੀਤਾ, ਦੋ ਕਾਰਟੂਨ ਜਾਰੀ ਕੀਤੇ ਨੇ। ਇੱਕ ਪਾਸੇ ਤਾਂ ਕਾਂਗਰਸ ਦਿਖਾਈ ਆ, ਸਿਰ ਤੇ ਟੋਪੀ ਲਾ ਕੇ ਕਾਂਗਰਸ ਦਿਖਾਈ ਆ ਵੀ ਪਹਿਲਾਂ ਤਾਂ ਇਹ ਸੀ ਜਿਹੜੇ ਕਿ ਤੁਸ਼ਟੀਕਰਨ ਦਾ, ਤੁਸ਼ਟੀਕਰਨ ਕਹਿੰਦੇ ਨੂੰ, ਹਾਂ ਤੁਸ਼ਟੀਕਰਨ ਦਾ ਖੇਡ ਖੇਡਦੀ ਸੀ।
ਹੂੰ ਤੁਸ਼ਟੀਕਰਨ।
ਇੱਕ ਪਾਸੇ ਅਸੀਂ ਹੇਠਲੇ ਪਾਸੇ ਉੱਥੇ ਇੱਕ ਪੱਗ ਵਾਲਾ ਬਿਠਾਤਾ ਤੇ ਬਾਬੇ ਸਾਹਿਬਜ਼ਾਦੇ ਦੇ ਗੁਰੂ ਗੋਬਿੰਦ ਸਿੰਘ ਦਾ ਕਾਰਟੂਨ ਦਿਖਾਤਾ ਉੱਥੇ। ਕਦੇ ਗੁਰੂਆਂ ਦੇ ਕਾਰਟੂਨ ਨਹੀਂ ਬਣਦੇ ਹੁੰਦੇ, ਸਿੱਖ ਗੁਰੂਆਂ ਦੇ ਕਾਰਟੂਨ ਨਹੀਂ ਬਣਦੇ ਕਦੇ, ਸਿੱਖ ਗੁਰੂਆਂ ਦੇ ਕਾਰਟੂਨ ਕਦੇ ਬਣਦੇ ਹੀ ਨਹੀਂਗੇ। ਆਹ ਨਵਾਂ ਬਜਰ ਗਲਤੀ ਹੋਰ ਕਰਤੀ ਭਾਜਪਾ ਨੇ, ਮਾਫੀ ਨਹੀਂ ਮੰਗੀ ਅਜੇ ਤੱਕ। ਬੇਸ਼ੱਕ ਇਹ ਕਾਰਟੂਨ ਹਟਾ ਲਿਆ ਸੀ ਉਹਨਾਂ ਨੇ ਕੁਝ ਟਾਈਮ ਬਾਅਦ, ਪਰ ਕਾਂਗਰਸ ਨੇ ਇਹ ਕਾਰਟੂਨ ਜਿਹੜਾ ਹੈਗਾ ਉਹ ਉਹਦਾ ਸਕਰੀਨਸ਼ਾਟ ਲੈ ਲਿਆ ਸੀਗਾ ਤੇ ਉਹਨਾਂ ਨੇ ਆਪਣੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਬੜਾ ਵੱਡੀ ਵਿਰੋਧਤਾ ਕੀਤੀ ਹੈ ਇਹਦੀ ਕਿ ਤੁਹਾਨੂੰ ਨਹੀਂ ਪਤਾ ਕਿ ਸਿੱਖ ਧਰਮ ਹੈ ਕੀ ਆ। ਬਹੁਤ ਸਾਰੇ ਸੰਵੇਦਨਸ਼ੀਲ ਲੋਕ ਕਹਿੰਦੇ ਆ ਕਿ ਇਹਨਾਂ ਦੇ ਏਜੰਡੇ ਦੇ ਵਿੱਚ ਆ ਇਹ ਸਾਰਾ ਕੁਝ, ਸਿੱਖਾਂ ਦੇ ਗੁਰੂਆਂ ਨੂੰ ਡੈਮੇਜ ਕਰਨਾ, ਉਹਨਾਂ ਦੀ ਸ਼ਖਸੀਅਤ ਡੈਮੇਜ ਕਰਨਾ, ਉਹਨਾਂ ਨੂੰ ਸ਼ਖਸੀਅਤ ਡੈਮੇਜ ਕਰਕੇ ਤੇ ਲੋਕਾਂ ਦੇ ਵਿੱਚ ਉਹਨਾਂ ਦੇ ਪ੍ਰਭਾਵ ਦੇਣਾ। ਤੁਸੀਂ ਕੌਣ ਹੋ? ਤੁਸੀਂ ਕਿਵੇਂ ਸਿੱਖਾਂ ਦੇ ਇਤਿਹਾਸ ਨੂੰ ਤੁਸੀਂ ਕਿਵੇਂ ਡੈਮੇਜ ਕਰ ਸਕਦੇ ਹੋ? ਤੁਹਾਡਾ ਤਾਂ ਕੋਈ ਇਤਿਹਾਸ ਹੈ ਨਹੀਂਗਾ, ਮਾਫ ਕਰਨਾ। ਤੁਹਾਡਾ ਕੀ ਇਤਿਹਾਸ ਆ ਜੀ? ਦੱਸੋ, ਦੱਸੋ ਤੁਹਾਡਾ ਕੋਈ ਇਤਿਹਾਸ ਹੋਵੇ ਤਾਂ ਇੱਕ ਦੱਸ ਦਿਓ, ਇੱਕ ਘਟਨਾ ਦੇ ਦਿਓ ਤੁਹਾਡੇ ਇਤਿਹਾਸ ਦੀ। ਮਾਈਥੋਲੋਜੀ ਵਿੱਚ ਜ਼ਰੂਰ ਪਿਆ, ਬਹੁਤ ਕੁਝ ਪਿਆ ਮਾਈਥੋਲੋਜੀ ਵਿੱਚ। ਮੈਂ ਕਹਿੰਦਾ ਜੀ ਇੱਕ ਜਿਹੜਾ ਨਾ ਆਪਣਾ ਦੌਲਤ ਰਾਏ ਹੈਗੇ ਨੇ, ਪੰਡਤ ਦੌਲਤ ਰਾਏ, ਉਹ ਆਪਣੀ ਕਿਤਾਬ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਦੇ ਵਿੱਚ ਲਿਖਦੇ ਨੇ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਦੇ ਵਿੱਚ ਲਿਖਦੇ ਨੇ ਕਿ ਉਹ ਕਿ ਠੀਕ ਆ, ਮੈਂ ਤੁਲਨਾਤਮਕ ਅਧਿਐਨ ਨਹੀਂ ਕਰਦਾ, ਪਰ ਸੱਚ ਨੂੰ ਤਾਂ ਕਹਿਣਾ ਪੈਣਾ ਨਾ ਇੱਥੇ। ਉਹ ਕਹਿੰਦਾ ਵੀ ਜੰਗਾਂ ਲੜੀਆਂ ਗਈਆਂ, ਯੁੱਧ ਲੜਾ, ਮਹਾਭਾਰਤ ਦਾ ਯੁੱਧ ਬਹੁਤ ਵੱਡਾ ਹੋਇਆ ਹੋਇਆ ਨਾ ਮਹਾਭਾਰਤ ਦਾ ਯੁੱਧ, ਕਿਸ ਬੇਸ ਤੇ ਹੋਇਆ ਉਹ, ਕਿਉਂ ਹੋਇਆ ਉਹ? ਇੱਕ ਜਿਹੜੀ ਉਹ ਦ੍ਰੋਪਦੀ ਸੀ ਮੇਰੇ ਖਿਆਲ 'ਚ, ਉਹ ਆ ਰਿਹਾ ਦੁਰਯੋਧਨ, ਉਹਦਾ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਉਹਨੇ ਤਲਾਅ ਜਿਹੜਾ ਕਿ ਘਰ 'ਚ ਬਣਿਆ ਸੀਗਾ ਉਹਨੂੰ ਸਜਾਇਆ ਹੋਇਆ, ਕਿਉਂਕਿ ਬਹੁਤ ਸਿਆਣੀ ਸੀ ਦ੍ਰੋਪਦੀ। ਤੇ ਉਹ ਵਿੱਚ ਗਿਰ ਜਾਂਦਾ ਆ ਕੇ ਉਹ ਕਹਿੰਦੀ ਲੈ ਅੰਨੇ ਦਾ ਅੰਨਾ ਹੀ ਪੈਦਾ ਹੋਇਆ ਨਿਕਲਿਆ। ਉੱਥੋਂ ਸ਼ੁਰੂ ਹੋਈ ਲੜਾਈ। ਇੱਕ ਔਰਤ ਨੇ ਤਾਨਾ ਮਾਰਿਆ ਆਪਣੇ ਦਿਓਰ ਨੂੰ, ਜਾਂ ਜੇਠ ਦਿਓਰ ਹੀ ਸੀਗਾ, ਦਿਓਰ ਨੂੰ ਭਰਜਾਈਆਂ ਆਮ ਤੌਰ ਤੇ ਮਜ਼ਾਕ ਕਰ ਦਿੰਦੀਆਂ ਨੇ, ਮਜ਼ਾਕ ਥੋੜਾ ਸਖਤ ਹੋ ਗਿਆ, ਉੱਥੋਂ ਹੀ ਸ਼ੁਰੂ ਕਰਤੀ ਲੜਾਈ। ਔਰਤ ਪਿੱਛੇ ਲੜਾਈ ਹੋਈ, ਜ਼ਮੀਨ ਪਿੱਛੇ ਲੜਾਈ ਹੋਈ, ਰਾਜ ਪਿੱਛੇ ਲੜਾਈ ਹੋਈ, ਹੋਈ ਨਾ।
ਆਪਾਂ ਗੱਲ ਕਰਦੇ ਹਾਂ ਰਮਾਇਣ ਦੀ। ਕੀ ਲੜਾਈ ਸੀਗੀ? ਲਛਮਣ ਕੋਲੇ ਆਉਂਦੀ ਆ ਬਹੁਤ ਹੀ ਖੂਬਸੂਰਤ ਨੱਕ ਵਾਲੀ ਔਰਤ, ਸਰੂਪਨਖਾ, ਬਹੁਤ ਸੋਹਣੇ ਨੱਕ ਵਾਲੀ। ਉਹ ਸੋਹਣੇ ਨੱਕ ਵਾਲੀ ਆਕਰਸ਼ਿਤ ਸੀਗੀ। ਉਹ ਕਹਿੰਦੀ ਹੈ ਮੈਂ ਤੇਰੇ ਨਾਲ ਪਿਆਰ ਕਰਦੀ ਹਾਂ, ਮੁਹੱਬਤ ਕਰਦੀ ਹਾਂ, ਤਾਂ ਲਛਮਣ ਉਹਨੂੰ ਨੱਕ ਕੱਟ ਦਿੰਦਾ ਤੇ ਰਾਵਣ ਉਹ ਸੀਤਾ ਨੂੰ ਚੱਕ ਲੈ ਜਾਂਦਾ। ਕਿਸ ਪਿੱਛੇ ਲੜਾਈ ਹੋਈ? ਔਰਤ ਪਿੱਛੇ, ਔਰਤ ਨੂੰ ਛਡਾਉਣ ਪਿੱਛੇ ਲੜਾਈ ਹੋਈ ਨਾ, ਔਰਤ ਪਿੱਛੇ ਲੜਾਈ ਹੋਈ ਨਾ।
ਹੂੰ
ਸ਼੍ਰੀ ਰਾਮ ਦੀ ਆਪਾਂ ਉਹਦੀ ਪੂਜਾ ਕਰਦੇ ਹਾਂ ਸਾਰੇ ਸ਼੍ਰੀ ਰਾਮ। ਪਰ ਆਹ ਲੜਾਈ ਕਾਹਦੇ ਵਾਸਤੇ ਹੋਈ? ਗੁਰੂ ਗੋਬਿੰਦ ਸਿੰਘ ਵਾਲੀ। ਇਹ ਕਿਸ ਵਾਸਤੇ ਲੜਾਈ ਹੋਈ? ਗੁਰੂ ਤੇਗ ਬਹਾਦਰ ਸਾਹਿਬ ਵਾਲੀ। ਉਹ ਲੜਾਈ ਸਿੱਧੇ ਤੌਰ ਤੇ ਇਨਸਾਨੀਅਤ ਵਾਸਤੇ ਹੋਈ, ਆਪਣੇ ਵਾਸਤੇ ਨਹੀਂ ਹੋਈ। ਸ਼ੀਸ਼ ਦਿੱਤਾ ਗੁਰੂ ਤੇਗ ਬਹਾਦਰ ਸਾਹਿਬ ਨੇ, ਕਿਹਦੇ ਵਾਸਤੇ ਦਿੱਤਾ?
ਹੂੰ
ਜਿਹੜਾ ਕਿ ਜ਼ਬਰਦਸਤੀ ਔਰੰਗਜ਼ੇਬ ਮੁਸਲਮਾਨ ਬਣਾ ਰਿਹਾ ਸੀਗਾ, ਉਸ ਮੁਗਲ ਦੇ ਖਿਲਾਫ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਉਂ ਦਿੱਤੀ ਸ਼ਹਾਦਤ? ਬੱਚਿਆਂ ਨੇ ਕਿਉਂ ਦਿੱਤੀ? ਉਸ ਦੇ ਲਈ ਵੀ ਹਿੰਦ ਨੂੰ ਜਿਹੜਾ ਹੈਗਾ ਉਹ ਔਰੰਗਜ਼ੇਬ ਜਿਹੜਾ ਬਾਦਸ਼ਾਹ ਸੀਗਾ, ਮੁਗਲ ਸੀਗਾ, ਉਹ ਜ਼ਬਰਦਸਤੀ ਬਣਾਉਣ ਲੱਗਿਆ ਹੋਇਆ ਸੀਗਾ ਮੁਸਲਮਾਨ ਦੂਜੇ ਧਰਮ ਵਾਸਤੇ। ਸਾਡਾ ਤਾਂ ਸਿੱਖ ਧਰਮ ਅਲੱਗ ਹੋ ਗਿਆ ਸੀਗਾ, ਗੁਰੂ ਗੋਬਿੰਦ ਸਿੰਘ ਨੇ ਬਣਾ ਦਿੱਤਾ ਸੀਗਾ। ਦੂਜੇ ਧਰਮ ਵਾਸਤੇ ਲੜਾਈ ਹੋਈ ਨਾ, ਦੂਜੇ ਧਰਮ ਵਾਸਤੇ ਸ਼ਹਾਦਤਾਂ ਦਿੱਤੀਆਂ ਨੇ। ਇਹ ਕਿਸ ਧਰਮ ਚ ਆਉਂਦਾ? ਕਿੱਥੇ ਲਿਖਿਆ ਜੀ ਆਪਣਾ? ਉੱਥੇ ਕੋਈ ਦੇਖੋ ਇਹਨਾਂ ਦੇ ਵਿੱਚ ਜਿਹੜੇ ਬੰਦੇ ਇਹ ਬਣਾਉਂਦੇ ਆ ਕਾਰਟੂਨ ਗੁਰੂ ਸਾਹਿਬਾਨਾਂ ਦੇ, ਮੱਤ ਮਾਰੀ ਗਈ, ਕਹਿੰਦਾ ਬੰਦਾ ਰੱਬ ਬੰਦੇ ਦੀ ਮੱਤ ਹੀ ਮਾਰਦਾ।
ਹੂੰ
ਮਤ ਤੁਸੀਂ ਆਰ ਐਸ ਐਸ ਵਾਲੇ ਬੰਦੇ ਹੋ, ਨਾਗਪੁਰ ਤੇ ਤੁਹਾਡੇ ਆਰਡਰ ਚੱਲਦੇ ਆ, ਪਰ ਤੁਸੀਂ ਐਦਾਂ ਦੀ ਬਦਤਮੀਜ਼ੀ ਨਾ ਕਰੋ ਯਾਰ। ਆ ਬੜੇ ਤੁਹਾਨੂੰ ਕਹਿ ਗਏ ਨੇ, ਉਹ ਤੁਹਾਡੇ ਰਾਜਪਾਲ ਹੁੰਦੇ ਸੀ ਇੱਕ, ਕਹਿ ਗਏ ਨੇ ਨਾ ਪੰਗਾ ਲਓ ਸਿੱਖਾਂ ਨਾਲ ਯਾਰ ਤੁਸੀਂ, ਕਿਸੇ ਸਰਫਿਰੇ ਦਾ ਪਤਾ ਨਹੀਂ ਕੀ ਦਿਮਾਗ ਖਰਾਬ ਹੋ ਜਾਵੇ। ਮਾਫ ਕਰਨਾ, ਮੈਂ ਕੋਈ ਇਹੋ ਜਿਹੀ ਗੱਲ ਕਹਿਣਾ ਨਹੀਂ ਚਾਹੁੰਦਾ, ਪਰ ਤੁਸੀਂ ਮਜਬੂਰ ਕਰ ਰਹੇ ਹੋ ਸਿੱਖਾਂ ਨੂੰ ਖੋਦਾਂ ਮਾਰ ਮਾਰ ਕੇ। ਕਿੱਥੇ ਲਿਖਿਆ ਕਿ ਸਿੱਖਾਂ ਦੇ ਕਾਰਟੂਨ ਬਣਾਓ ਤੁਸੀਂ? ਕਿਹੜੀ ਥਾਂ ਤੇ ਲਿਖਿਆ ਵੀ ਸਿੱਖਾਂ ਦੇ ਕਾਰਟੂਨ ਬਣਾ ਕੇ ਪੇਸ਼ ਕਰੋ ਤੁਸੀਂ? ਕੋਈ ਸਿੱਖਾਂ ਦੇ ਕਾਰਟੂਨ ਬਣ ਸਕਦੇ ਆ? ਸਿੱਖ ਸਾਧਤਾਂ ਦੇ ਕਾਰਟੂਨ ਬਣ ਸਕਦੇ ਆ? ਤੁਸੀਂ ਕੀ ਸਮਝਦੇ ਹੋ? ਤੁਹਾਡਾ ਤਾਂ ਇਤਿਹਾਸ ਕੋਈ ਹੈ ਨਹੀਂਗਾ, ਤੁਸੀਂ ਸਾਡੇ ਵਾਲੇ ਨੂੰ ਡੈਮੇਜ ਕਰਨ ਲੱਗੇ ਹੋਏ ਹੋ ਕਿ ਤੁਹਾਡਾ ਤਾਂ ਕਿਤੇ ਵੀ ਤੁਹਾਡਾ ਇੱਕ ਕਿਣਕਾ ਮਾਤਰ ਵੀ ਇਤਿਹਾਸ ਨਹੀਂ। ਬਾਬਿਓ ਦੱਸੋ ਕਿਹੜਾ ਇਤਿਹਾਸ ਹੈ ਤੁਹਾਡਾ? ਸਿਰਫ ਇਤਿਹਾਸ ਹੁਣ ਬਣ ਰਿਹਾ ਮੁਸਲਮਾਨਾਂ ਨੂੰ ਮਾਰ ਦਿਓ, ਆਹ ਬਲਡੋਜ਼ਰ ਫੇਰ ਦਿਓ, ਆਹ ਮੁਸਲਮਾਨਾਂ ਦੇ ਉੱਤੇ ਮੌਬ ਲਿੰਚਿੰਗ ਦਾ ਕੇਸ ਬਣਾ ਕੇ ਅੰਦਰ ਕਰ ਦਿਓ, ਆਹ ਘੱਟ ਸਿੱਖਾਂ ਦੇ ਉੱਪਰ ਅਟੈਕ ਕਰ ਦਿਓ, ਆਹ ਦਰਬਾਰ ਸਾਹਿਬ ਤੇ ਅਟੈਕ ਕਰਾ ਦਿਓ। ਆਹ ਅਡਵਾਨੀ ਕਹਿੰਦਾ ਵਾਜਪਾਈ ਉਹ ਦਰਬਾਰ ਸਾਹਿਬ ਤੇ ਅਟੈਕ, ਫੌਜ ਭੇਜੋ।
ਹੂੰ
ਤੁਹਾਡਾ ਤਾਂ ਇਹ ਇਤਿਹਾਸ ਆ, ਇਹ ਇਤਿਹਾਸ ਲਈ ਫਿਰਦੇ ਹੋ ਆਪਣਾ। ਇਹ ਇਤਿਹਾਸ ਘੱਟ ਗਿਣਤੀਆਂ ਨੂੰ ਮਾਰਨ ਵਾਲਾ ਇਤਿਹਾਸ ਲਈ ਫਿਰਦੇ ਹੋ। ਇਹ ਤੁਹਾਡਾ ਇਤਿਹਾਸ ਬਣ ਰਿਹਾ, ਇਹ ਸਾਬਤ ਕਰਨਾ ਚਾਹੁੰਦੇ ਹੋ ਤੁਸੀਂ। ਲਾਹਨਤ ਤਾਂ ਤੁਹਾਨੂੰ ਪੇਸ਼ ਨਹੀਂ ਕਰ ਸਕਦਾ ਮੈਂ, ਕਿਉਂਕਿ ਲਾਹਨਤ ਸਭ ਤੁਹਾਡੇ ਬਾਅਦ ਛੋਟਾ ਹੈਗਾ।
ਹੂੰ
ਤੋ ਨਾ ਕਰੋ ਯਾਰ, ਇਦਾਂ ਨਾ ਕਰੋ।
ਜੀ।
ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਸੰਗਿਆਨ ਲਵੇ ਦਾ ਲੈਣਾ ਚਾਹੀਦਾ, ਪਰ ਸ੍ਰੀ ਅਕਾਲ ਤਖਤ ਸਾਹਿਬ ਚੁੱਪ ਕਿਉਂ ਆ? ਪਤਾ ਨਹੀਂ ਕਿਉਂ ਚੁੱਪ ਆ। ਉਹਨੂੰ ਸੰਗਿਆਨ ਲੈਣਾ ਚਾਹੀਦਾ ਇਸ ਮੁੱਦੇ ਤੇ। ਗੁਰੂਆਂ ਦੇ ਕਾਰਟੂਨ ਬਣਨੇ ਚਾਹੀਦੇ, ਨਹੀਂ ਬਣਨੇ ਚਾਹੀਦੇ, ਤੈਅ ਕਰਨਾ ਚਾਹੀਦਾ ਮਾਮਲਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।